ਕਿਸਾਨਾਂ ਤੋਂ ਜ਼ਮੀਨਾਂ ਖੋਹ ਕੇ ਤੇ ਮਜ਼ਦੂਰਾਂ ਨੂੰ ਦਿੱਤੀਆਂ ਜਾਣਗੀਆਂ ਜੇ ਲੈਂਡ ਸੀਲਿੰਗ ਐਕਟ ਲਾਗੂ ਹੁੰਦਾ ਤਾਂ। ਤੁਸੀਂ ਇਹਦੇ ਤੇ ਕੀ ਸਮਝ ਰੱਖਦੇ ਹੋ, ਅਸਲੀਅਤ ਕੀ ਹੈ?
ਦੇਖੋ, ਜ਼ਮੀਨ
ਕਿਹੜੀਆਂ ਨਿਸ਼ਾਨੀਆਂ ਨੇ, ਕਿੱਥੋਂ ਪਤਾ ਲੱਗਦਾ ਹੈ ਕਿ ਪੰਜਾਬ ਨੂੰ ਪੁਲਿਸ ਸਟੇਟ ਬਣਾਇਆ ਜਾ ਰਿਹਾ? ਪੁਲਿਸ ਸਟੇਟ ਕੀ ਹੁੰਦਾ?
ਵੈਸੇ ਤਾਂ ਜਿਹੜੀ ਸਟੇਟ ਹੁੰਦੀ ਆ, ਉਹ ਪੁਲਿਸ ਸਟੇਟ ਹੀ ਹੁੰਦੀ ਆ, ਹਨਾ, ਕਿਉਂਕਿ ਜਿਹੜੀ ਰਾਜ ਕਰਨ ਵਾਲੀ ਜਮਾਤ ਆ, ਉਹ ਪੁਲਿਸ ਰਾਹੀਂ, ਫੌਜ ਰਾਹੀਂ ਦੂਸਰੇ ਆਪਣੀ ਜਮਾਤ ਨੂੰ ਦਬਾ ਕੇ ਰੱਖਦੀ ਹੈਗੀ ਆ। ਪਰ ਉਹਨੇ ਇੱਕ ਜਮਹੂਰੀਅਤ ਦਾ ਬੁਰਕਾ ਪਾਇਆ ਹੁੰਦਾ ਕਿ ਲੋਕਾਂ ਨੂੰ ਅਸੀਂ ਲੋਕਾਂ ਨੂੰ ਆਹ ਸਹੂਲਤ ਦਿੰਨੇ, ਆਹ ਸਹੂਲਤ ਦਿੰਨੇ, ਲੋਕਾਂ ਨੂੰ ਬੋਲਣ ਦਾ ਹੱਕ ਆ ਜਾਂ ਹੋਰ ਸਾਰਾ ਕੁਝ ਆ। ਪਰ ਜਿਵੇਂ ਜਿਵੇਂ ਉਹ ਸੰਕਟ ਚ ਆਉਂਦੇ ਆ, ਉਹ ਆਪਣਾ ਜਮਹੂਰੀਅਤ ਦਾ ਬੁਰਕਾ ਲਾਹ ਦਿੰਦੇ ਆ ਤੇ ਨੰਗੇ ਚਿੱਟੇ ਰੂਪ ਦੇ ਵਿੱਚ ਪੁਲਿਸ ਨੂੰ ਜਿਹੜਾ ਸਭ ਕੁਝ ਉਹ ਦੇਣਾ ਸ਼ੁਰੂ ਕਰ ਦਿੰਦੇ ਆ। ਜੋ ਦੁਨੀਆ ਭਰ ਚ ਆਰਥਿਕ ਮੰਦੀ ਆ, ਭਾਰਤ 'ਚ ਉਸੇ ਤਰ੍ਹਾਂ ਆਰਥਿਕ ਮੰਦੀ ਆ, ਔਰ ਇਹਨੂੰ ਪਹਿਲਾਂ ਉਹਨਾਂ ਨੇ ਫਾਸੀਵਾਦੀ ਤਰੀਕੇ ਨਾਲ ਕਵਰ ਕਰਨ ਦੀ ਕੋਸ਼ਿਸ਼ ਕੀਤੀ ਮੋਦੀ ਸਰਕਾਰ ਨੇ। ਔਰ ਤੁਸੀਂ ਦੇਖਦੇ ਕਿ ਲਗਾਤਾਰ ਹਰ ਜਮਹੂਰੀ ਸਪੇਸ ਨੂੰ ਖਤਮ ਕੀਤੀ, ਹਰ ਬੰਦੇ ਨੂੰ, ਅੰਦੋਲਨ ਨੂੰ ਕੁਚਲਿਆ, ਲੇਖਕ, ਪੱਤਰਕਾਰ, ਬੁੱਧੀਜੀਵੀ ਤੱਕ ਵੀ ਜੇਲ੍ਹਾਂ 'ਚ ਸਿੱਟੇ। ਤਿੰਨ ਫੌਜਦਾਰੀ ਕਾਨੂੰਨ ਲੈ ਕੇ ਆਏ ਤੇ ਜਿਹਦੇ 'ਚ ਬੀਐਨਐਸ ਦੇ ਸੈਕਸ਼ਨ ਇੱਕ ਸੌ ਤੇਰਾਂ ਤਹਿਤ ਹਰ ਸਰਗਰਮੀ ਨੂੰ ਅੱਤਵਾਦੀ ਸਰਗਰਮੀ ਦੇ ਘੇਰੇ ਦੇ ਵਿੱਚ ਲੈ ਆਏ, ਜਿਹੜੀ ਜ਼ਰੂਰੀ ਸੇਵਾਵਾਂ 'ਚ ਵਿਘਨ ਪਾਉਂਦੀ। ਜ਼ਰੂਰੀ ਸੇਵਾਵਾਂ, ਕਿਤੇ ਅੰਦੋਲਨ ਕਰਕੇ ਉਹ ਟ੍ਰੇਨ ਮਿਸ ਹੋ ਗਈ, ਬੱਸ ਮਿਸ ਹੋ ਗਈ ਤੇ ਜ਼ਰੂਰੀ ਸੇਵਾਵਾਂ 'ਚ ਵਿਘਨ ਪੈ ਗਿਆ, ਹਨਾ। ਪੰਜਾਬ ਸਰਕਾਰ ਕਿਉਂਕਿ ਉਹਦੀ ਬੀ ਟੀਮ ਆ, ਇਹ ਉਸੇ ਤਰਜ਼ ਤੇ ਜਿਹੜਾ ਹੈਗਾ ਉਹ ਜਿਹੜੀ ਆ ਕੰਮ ਆ ਉਹ ਕਰ ਰਹੀ ਹੈਗੀ ਆ, ਠੀਕ ਆ। ਤਾਂ ਇਹ ਉਸੇ ਤਰਜ਼ ਤੇ ਜਿਹੜਾ ਕੰਮ ਹੈਗੀ ਆ ਉਹ ਕਰ ਰਹੀ ਆ। ਤੇ ਜਦੋਂ ਦਿੱਲੀ 'ਚੋਂ ਹਾਰੇ ਆ ਤੇ ਬਿਲਕੁਲ ਅਮਿਤ ਸ਼ਾਹ ਦੀ ਆ ਪੰਜਾਬ ਸਰਕਾਰ ਬਣਾਉਣ ਲਈ, ਅਮਿਤ ਸ਼ਾਹ ਬਚਾਉਣ ਵਾਸਤੇ ਉਹਦੀ ਤਰਜ਼ ਤੇ ਚੱਲ ਪਏ ਤੇ ਅਮਨ ਅਰੋੜੇ ਨੇ ਕਹਿਤਾ ਕਿ ਬਰਾਬਰ ਸਰਕਾਰ ਚਲਾਉਣੀ ਆ ਜਥੇਬੰਦੀ, ਇਹ ਅਸੀਂ ਨਹੀਂ ਚੱਲਣ ਦੇਣਾ। ਤੇ ਜੋ ਜ਼ਬਰ ਦਾ ਕੁਹਾੜਾ ਸੰਘਰਸ਼ ਵਾਲਿਆਂ ਤੇ ਚਲਾਇਆ, ਆਮ ਲੋਕਾਂ ਨੂੰ ਟੈਰਰਾਈਜ਼ ਕਰਨ ਲਈ ਝੂਠੇ ਪੁਲਿਸ ਮੁਕਾਬਲੇ, ਹਿਰਾਸਤੀ ਕਤਲ, ਇਹ ਸਾਰਾ ਕੁਝ ਜਿਹੜਾ ਵੱਡੀ ਪੱਧਰ ਤੇ ਉਹ ਚੱਲਿਆ। ਹੁਣ ਇਹ ਸਾਰਾ ਜਿਹੜਾ ਬੰਨ੍ਹ ਨੂੰ ਬੰਨ੍ਹਿਆ ਜਾ ਰਿਹਾ ਪੰਜਾਬ ਦੇ ਵਿੱਚ ਕੇਂਦਰ ਦੀ ਤਰਜ਼ ਤੇ ਕਿ ਲੈਂਡ ਪੂਲਿੰਗ ਪਾਲਿਸੀ ਦਾ ਇੱਕ ਬਹੁਤ ਵੱਡਾ ਹੱਲ ਆ, ਫ੍ਰੀ ਟ੍ਰੇਡ ਐਗਰੀਮੈਂਟ ਦਾ ਬਹੁਤ ਵੱਡਾ ਹੱਲ ਆ। ਤੋਂ ਲੈਂਡ ਪੂਲਿੰਗ ਪਾਲਿਸੀ ਜਿਹੜੀ ਹਜ਼ਾਰ ਸੈਂਕੜੇ ਪਿੰਡਾਂ ਨੂੰ ਜਿਹੜੀ ਉਜਾੜਨ ਵਾਲੀ ਗੱਲ ਹੈਗੀ ਆ, ਉਹ ਉਹ ਆ। ਤੋਂ ਇਸ ਕਰਕੇ ਜਿਹੜੀ ਹੈਗੀ ਆ ਉਹ ਲਗਾਤਾਰ ਇਸ ਗੱਲ ਨੂੰ ਜਿਹੜੀ ਇਹ ਪੁਲਿਸ ਸਟੇਟ ਉਹਦੇ ਕਰਕੇ ਵਧਾਈ ਜਾ ਰਹੀ ਹੈਗੀ ਆ ਕਿ ਲੋਕਾਂ 'ਚ ਦਹਿਸ਼ਤ ਇੰਨੀ ਹੋਵੇ ਕਿ ਕਿਤੇ ਵੀ ਜ਼ਬਰ ਦਾ ਕੁਹਾੜਾ ਚੱਲੇ, ਲੋਕ ਡਰਦੇ ਸੰਘਰਸ਼ ਦੇ ਵਿੱਚ ਨਾ ਆਉਣ। ਪਰ ਇਹ ਜ਼ਬਰ ਦੇ ਨਾਲ ਕਦੇ ਵੀ ਸੰਘਰਸ਼ ਜਿਹੜੇ ਹੈਗੇ ਆ ਉਹ ਦਬਦੇ ਜਿਹੜੇ ਆ ਉਹ ਨਹੀਂ ਹੁੰਦੇ, ਹਨਾ। ਤੇ ਉਸੇ ਵਾਸਤੇ ਵੀ ਇਹ ਪੁਲਿਸ ਦਾ ਜਿਹੜੀ ਸਟੇਟ ਆ, ਪੁਲਿਸ ਦਾ ਜ਼ਬਰ ਆ, ਉਹਦੇ ਖਿਲਾਫ ਅੱਜ ਸੰਗਰੂਰ 'ਚ ਅਸੀਂ ਵਿਸ਼ਾਲ ਇਕੱਠ ਕੀਤਾ ਹੈਗਾ ਤੇ ਆਉਣ ਵਾਲੇ ਦਿਨਾਂ 'ਚ ਵੱਡੇ ਲੋਕਾਂ ਦੇ ਮੁੱਦਿਆਂ ਤੇ ਅੰਦੋਲਨ ਜਿਹੜੇ ਆ ਹੋਣਗੇ ਤੇ ਪੁਲਿਸ ਸਟੇਟ ਲੋਕਾਂ ਦੇ ਸੰਘਰਸ਼ਾਂ ਨੂੰ ਨਹੀਂ ਦਬਾ ਸਕੂਗੀ।
ਅੱਜ ਇੱਥੇ ਇੱਕ ਬਹੁਤ ਵੱਡਾ ਮੁੱਦਾ ਉੱਭਰਿਆ ਕਿ ਜਿਹੜੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਆ, ਉਹਦੇ ਆਗੂਆਂ ਨੂੰ ਫੜ ਕੇ ਜੇਲ੍ਹਾਂ 'ਚ ਬੰਦ ਕੀਤਾ ਗਿਆ ਤੇ ਛੱਡੇ ਨਹੀਂ ਜਾ।
ਤੁਸੀਂ ਕਿਸਾਨ ਹੋ, ਕਿਸਾਨ ਜਥੇਬੰਦੀ ਦੇ ਆਗੂ ਹੋ। ਅੱਜ ਇੱਥੇ ਦੋ ਵੱਡੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ, ਕਿਰਤੀ ਕਿਸਾਨ ਯੂਨੀਅਨ ਤੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਵੱਡੀ ਸ਼ਮੂਲੀਅਤ ਲੈ ਕੇ ਇੱਥੇ ਆਈਆਂ ਨੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਹੱਕ 'ਚ। ਸਵਾਲ ਇਹ ਹੈ ਕਿ ਇੱਕ ਗੱਲ ਇਹ ਵੀ ਫੈਲਾਈ ਜਾਂਦੀ ਹੈ ਕਿ ਕਿਸਾਨਾਂ ਤੋਂ ਜ਼ਮੀਨਾਂ ਖੋਹ ਕੇ ਤੇ ਮਜ਼ਦੂਰਾਂ ਨੂੰ ਦਿੱਤੀਆਂ ਜਾਣਗੀਆਂ ਜੇ ਲੈਂਡ ਸੀਲਿੰਗ ਐਕਟ ਲਾਗੂ ਹੁੰਦਾ ਤਾਂ। ਤੁਸੀਂ ਇਹਦੇ ਤੇ ਕੀ ਸਮਝ ਰੱਖਦੇ ਹੋ, ਅਸਲੀਅਤ ਕੀ ਹੈ?
ਦੇਖੋ, ਜ਼ਮੀਨ ਪ੍ਰਾਪਤ ਕਿਸੇ ਵੀ ਜਥੇਬੰਦੀ ਦੇ ਨਾਲ ਕਿਸੇ ਦੀ ਸਹਿਮਤੀ ਅਸਹਿਮਤੀ ਵੱਖਰੀ ਗੱਲ ਆ, ਪਰ ਕਿਸੇ ਜਥੇਬੰਦੀ ਨੂੰ ਸਰਗਰਮੀ ਨਾ ਕਰਨ ਦੇਣੀ, ਉੱਤੇ ਪਾਬੰਦੀ ਲਾ ਦੇਣੀ, ਆਗੂਆਂ ਨੂੰ ਚੱਕ ਕੇ ਜੇਲ੍ਹਾਂ 'ਚ ਸੁੱਟਣਾ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਇਕੱਠ ਨਾ ਕਰਨ ਦੇਣਾ, ਇਹ ਪੁਲਿਸ ਸਟੇਟ ਦੀ ਜਿਹੜੀ ਹੈਗੀ ਆ ਉਹ ਨਿਸ਼ਾਨੀ ਆ। ਕਿਸੇ ਵੀ ਮੁੱਦੇ ਤੇ ਕੋਈ ਜਥੇਬੰਦੀ ਲੜਦੀ ਆ, ਜੇ ਮੁੱਦਾ ਲੋਕਾਂ ਦਾ ਹੋਊਗਾ ਤੇ ਲੋਕ ਤੁਰਨਗੇ ਉਹਦੇ ਨਾਲ। ਸਰਕਾਰ ਨੇ ਕਿਸੇ ਵੀ ਜਥੇਬੰਦੀ ਦਾ ਵਿਰੋਧ ਕਰਨਾ, ਉਹ ਗੱਲ ਨਹੀਂ ਕਰੇ, ਮਤਲਬ ਕਿਸੇ ਵੀ ਨੂੰ ਡਾਂਗ ਦੇ ਨਾਲ ਥੋੜਾ ਦਬਾਇਆ ਜਾ ਸਕਦਾ। ਜੇ ਕਿਸੇ ਨੂੰ ਲੱਗਦਾ ਵੀ ਆ ਗਲਤ ਮੰਗ ਉਠਾ ਰਹੇ ਗਏ ਆ, ਸਰਕਾਰ ਦੇ ਕੋਲੇ ਤਾਂ ਇੰਨਾ ਮੀਡੀਆ, ਇੰਨਾ ਇਸ਼ਤਿਹਾਰਬਾਜ਼ੀ ਦਾ ਹੈਗਾ ਮਾਮਲਾ ਹਨਾ। ਬਾਕੀ ਜਿਹੜਾ ਉਹ ਸੈਂਕੜੇ ਏਕੜ ਜਿਹੜੀ ਰਾਜੇ ਦੀ ਜ਼ਮੀਨ ਸੀ, ਉਹਦੇ 'ਚ ਉਹ ਗਏ ਬੇਗਮਪੁਰਾ ਅਸਾਉ ਅਸਾਰਨ ਦੇ ਵਾਸਤੇ ਉਹਨਾਂ ਦਾ ਏਜੰਡਾ ਸੀਗਾ, ਠੀਕ ਆ। ਤੇ ਜਿਸ ਤਰ੍ਹਾਂ ਉਹਨਾਂ ਦੇ ਜ਼ਬਰ ਚਲਾਇਆ ਦਾ ਕੁਹਾੜਾ ਚਲਾਇਆ ਗਿਆ, ਠੀਕ ਆ, ਕਿਸੇ ਵੀ ਹੱਕ ਮੰਗਦੇ ਬੰਦੇ ਤੇ ਜ਼ਬਰ ਜਿਹੜਾ ਹੋ ਰਿਹਾ, ਅਸੀਂ ਉਹਦੀ ਜਿਹੜੀ ਨਿਖੇਧੀ ਉਹ ਕਰਦੇ ਹੈਗੇ।
ਮਿੱਤਰ ਪਿਆਰਿਓ, ਤੁਸੀਂ ਸੁਣਿਆ ਰਜਿੰਦਰ ਸਿੰਘ ਓਹਰੀ ਕਹਿੰਦੇ ਨੇ ਕਿ ਕੋਈ ਵੀ ਜਥੇਬੰਦੀ ਹੋਵੇ, ਜੇ ਹੱਕੀ ਆਵਾਜ਼ ਨੂੰ ਦਬਾਇਆ ਜਾਏਗਾ, ਕਿਸੇ ਦੇ ਉੱਪਰ ਵੀ ਜਮਹੂਰੀ ਹੱਕਾਂ ਨੂੰ ਕੁਚਲਿਆ ਜਾਏਗਾ ਤੇ ਅਸੀਂ ਉਹਦਾ ਵਿਰੋਧ ਕਰਾਂਗੇ। ਗੱਲ ਕਿਸਾਨ ਜਾਂ ਮਜ਼ਦੂਰ ਦੀ ਨਹੀਂ, ਗੱਲ ਜਮਹੂਰੀਅਤ ਨੂੰ ਕੁਚਲ ਕੇ ਜ਼ਬਾਨਾਂ ਬੰਦ ਕਰਾਉਣ ਦੀ ਹੈ ਤੇ ਇਸੇ ਕਰਕੇ ਅੱਜ ਵਿਸ਼ਾਲ ਇਕੱਠ ਸੰਗਰੂਰ ਦੀ ਧਰਤੀ ਤੇ ਕੀਤਾ ਗਿਆ। ਤੁਸੀਂ ਕੀ ਸਮਝਦੇ ਹੋ? ਆਪਣਾ ਕਮੈਂਟ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਬਹੁਤ ਮਿਹਰਬਾਨੀ, ਸ਼ੁਕਰੀਆ।